ਵੀ ਹੈ, ਕੱਦੂ 80 ਰੁਪਏ ਕਿਲੋ ਹੋ ਗਏ, ਸ਼ਿਮਲਾ ਮਿਰਚ 80 ਰੁਪਏ ਕਿਲੋ, ਗਵਾਰਾ, ਚੌਲਾ, ਇਹ ਸਾਰੇ 80, 90, 100 ਰੁਪਏ ਕਿਲੋ ਹੈ। ਟਮਾਟਰ ਨੂੰ ਅੱਗ ਲੱਗੀ ਪਈ ਹੈ ਜੀ, ਟਮਾਟਰ ਜੀ। ਹੁਣ ਕੱਦੂ 80 ਰੁਪਏ ਕਿਲੋ, ਗਾਹਕ ਅੱਗੇ ਹੋ ਜਾਂਦਾ ਜੀ। ਟਮਾਟਰ 80 ਰੁਪਏ ਕਿਲੋ, ਗਾਹਕ ਕਹਿੰਦਾ ਪਾਈਆ ਦੇ ਦਿਓ। ਆਹ ਟਾਈਮ ਆਇਆ ਪਿਆ ਜੀ, ਹੁਣ ਤਾਂ ਸਬਜ਼ੀ ਲੈ ਕੇ ਨਹੀਂ ਜਾਂਦਾ ਗਾਹਕ। ਚਿੱਬੜ ਵੀ ਅਸੀਂ 20 ਰੁਪਏ ਪਾਈਆ ਦੱਸਦੇ ਹਾਂ ਜੀ, ਚਿੱਬੜ ਕੀ ਖਾਊਗਾ ਗਰੀਬ ਬੰਦਾ ਜੀ। ਗੱਲ ਗਾਹਕ ਨੂੰ 80 ਰੁਪਏ ਕਿਲੋ ਕਵਾਂਗੇ, ਗਾਹਕ ਅੱਗੇ ਤੁਰ ਪੈਂਦੇ ਜੀ। ਹੁਣ ਗਾਹਕ ਨੂੰ ਕਹਿੰਦੇ ਆ 20 ਰੁਪਏ ਪਾਈਆ ਹੈ, ਗਾਹਕ ਨੇ ਅੱਧਾ ਕਿਲੋ ਲੈ ਲੈਂਦਾ, ਕੋਈ ਪਾਈਆ ਲੈ ਲੈਂਦਾ ਜੀ। ਪਹਿਲਾਂ ਅਸੀਂ ਪਸੇਰੀ ਦਾ ਭਾਅ ਦੱਸਦੇ ਹੁੰਦੇ ਸੀਗੇ, ਜਦੋਂ 10-20 ਰੁਪਏ ਕਿਲੋ ਸਬਜ਼ੀ ਸੀ ਨਾ, ਅਸੀਂ ਕਹਿੰਦੇ ਸੀ 100 ਰੁਪਏ ਪਸੇਰੀ ਹੈ, 50 ਰੁਪਏ ਪਸੇਰੀ ਹੈ ਜੀ। ਹੁਣ ਤਾਂ ਅਸੀਂ ਪਾਈਆ ਦਾ, ਅੱਧਾ ਕਿਲੋ ਦਾ ਭਾਅ ਦੱਸਦੇ ਹਾਂ ਜੀ, ਗਾਹਕ ਉਹ ਵੀ ਮਸਾਂ ਲੈ ਕੇ ਜਾਂਦਾ ਹੈ ਮੰਡੀ।
नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sartar न्यूज़ ਤੇ ਮੈਂ ਸਰੋਵਰ ਰਾਏਖਾਨਾ। ਤੇ ਅੱਜ ਅਸੀਂ ਖੜੇ ਹਾਂ ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ, ਜਿੱਥੇ ਕਿ ਸਬਜ਼ੀਆਂ ਦੇ ਰੇਟਾਂ ਨੇ ਅਸਮਾਨਾਂ ਨੂੰ ਛੂ ਚੁੱਕਿਆ ਹੈ। ਤੇ ਆਪਾਂ ਗੱਲ ਕਰਾਂਗੇ ਸਬਜ਼ੀਆਂ ਦੇ ਰੇਟਾਂ ਦੀ ਕਿ ਸਬਜ਼ੀ ਦੇ ਰੇਟ ਹੈ ਜਿਹੜੇ, ਸਾਡੇ ਨਾਲ ਸਬਜ਼ੀ ਵਿਕਰੇਤਾ ਵੀ ਇੱਥੇ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਜਰਨੈਲ ਸਿੰਘ ਹੈ ਜੀ।
ਜਰਨੈਲ ਸਿੰਘ ਜੀ, ਤੁਹਾਡੀ ਜਿਹੜੀ ਸਬਜ਼ੀ ਦੀ ਦੁਕਾਨ ਹੈ, ਤਾਂ ਜਿਹੜੇ ਸਬਜ਼ੀ ਦੇ ਰੇਟ ਆ, ਫਿਰ ਕੀ ਕੀ ਰੇਟ ਹੋ ਚੁੱਕੇ?
ਰੇਟ ਬਹੁਤ ਹਾਈ ਹੋ ਗਏ ਜੀ। ਪਿਛਲੇ ਮਹੀਨੇ ਦੀ ਗੱਲ ਕਰੀਏ ਤਾਂ ਕਰੇਲੇ 20 ਰੁਪਏ ਕਿਲੋ ਸੀ, ਖੀਰਾ 15 ਰੁਪਏ ਕਿਲੋ ਸੀ, ਬੈਂਗਣ ਬੈਂਗਣੀ 20 ਰੁਪਏ ਕਿਲੋ ਸੀ, ਕੱਦੂ ਲੌਕੀ 30 ਰੁਪਏ, 20 ਰੁਪਏ ਕਿਲੋ ਸੀਗੇ ਜੀ। ਸੌਦੇ ਬਹੁਤ ਸਸਤੇ ਸੀਗੇ ਪਿਛਲੇ ਮਹੀਨੇ। ਇਸ ਮਹੀਨੇ ਦਾ ਹੁਣ ਮੀਂਹ ਨਹੀਂ ਪਏ, ਗਰਮੀ ਬਹੁਤ ਪਈ ਹੈ, ਸਬਜ਼ੀ ਨੂੰ ਰੇਟਾਂ ਨੂੰ ਅੱਗ ਲੱਗੀ ਪਈ ਹੈ ਜੀ। ਬਹੁਤ ਜ਼ਿਆਦਾ ਮਹਿੰਗਾਈ ਹੋਈ ਪਈ ਹੈ। ਕੱਦੂ 80 ਰੁਪਏ ਕਿਲੋ ਹੋ ਗਏ, ਸ਼ਿਮਲਾ ਮਿਰਚ 80 ਰੁਪਏ ਕਿਲੋ, ਗਵਾਰਾ, ਚੌਲਾ, ਇਹ ਸਾਰੇ 80, 90, 100 ਰੁਪਏ ਕਿਲੋ ਹੈ। ਟਮਾਟਰ ਨੂੰ ਅੱਗ ਲੱਗੀ ਪਈ ਹੈ ਜੀ, ਟਮਾਟਰ ਆਪਣੇ ਪੈਦਾ ਹੀ ਨਹੀਂ ਹੋਇਆ, ਬਾਹਰੋਂ ਟਮਾਟਰ ਆ ਰਿਹਾ ਹੈ, ਸੁੰਦਰ ਨਗਰ ਦਾ ਆ ਰਿਹਾ, ਇੱਧਰੋਂ ਆ ਰਿਹਾ ਹੈ, ਹਿਮਾਚਲ ਵਾਲੇ ਪਾਸੋਂ। ਇਹ ਸਾਰਾ 80 ਰੁਪਏ ਕਿਲੋ ਟਮਾਟਰ ਵਿਕ ਰਿਹਾ ਜੀ ਉਰੇ। ਚਾਈਨਾ ਖੀਰਾ ਮਹਿੰਗਾ ਹੋ ਗਿਆ ਜੀ ਹੁਣ।
ਗਾਹਕ ਆਉਂਦਾ ਹੈ, ਫਿਰ ਜਦੋਂ ਤੁਸੀਂ ਰੇਟ ਦੱਸਦੇ ਹੋ, ਫਿਰ ਕੀ ਕਹਿੰਦੇ ਵੀ ਅੱਗੇ ਇੰਨੇ ਰੇਟ ਹਾਈ ਹੋ ਗਏ, ਫਿਰ ਰੁਕਦਾ ਜਾਂ ਨਹੀਂ ਰੁਕਦਾ?
ਗਾਹਕ ਆਉਂਦੇ ਜੀ, ਗਾਹਕ ਨੂੰ ਦੱਸਦੇ ਆ, ਗਾਹਕ ਦੀ ਮਜਬੂਰੀ ਹੈ, ਗਾਹਕ ਕੋਈ ਕੋਈ ਜਿਹਨਾਂ ਦੀ ਮਜਬੂਰੀ ਉਹ ਲੈ ਜਾਂਦੇ ਆ। ਜਿਨ੍ਹਾਂ ਨੂੰ ਅਸੀਂ ਦੱਸਦੇ ਆ ਜੀ, ਹੁਣ ਕੱਦੂ 80 ਰੁਪਏ ਕਿਲੋ, ਗਾਹਕ ਅੱਗੇ ਹੋ ਜਾਂਦਾ ਜੀ। ਟਮਾਟਰ 80 ਰੁਪਏ ਕਿਲੋ, ਗਾਹਕ ਕਹਿੰਦਾ ਪਾਈਆ ਦੇ ਦਿਓ। ਆਹ ਟਾਈਮ ਆਇਆ ਪਿਆ ਜੀ, ਹੁਣ ਤਾਂ ਸਬਜ਼ੀ ਲੈ ਕੇ ਨਹੀਂ ਜਾਂਦਾ ਗਾਹਕ। ਜਿਹਨੇ 10 ਕਿਲੋ ਸਬਜ਼ੀ ਲੈਣੀ ਹੈ, 2-3 ਕਿਲੋ ਨਾਲ ਸਾਰ ਰਿਹਾ।
ਜਿਵੇਂ ਆਪਾਂ ਗੱਲ ਕਰੀਏ ਪਿਛਲੇ ਰੇਟਾਂ ਦੇ ਗੱਲ, ਕੱਦੂ ਆਮ ਹੀ 10 ਰੁਪਏ, 15 ਰੁਪਏ, ਆਲੂ 10 ਰੁਪਏ ਵਿਕਦੇ ਰਹੇ ਆ, ਪਰ ਅੱਜ ਜਿਹੜੇ ਕੱਦੂ ਦਾ ਰੇਟ ਹੈ ਉਹ ਬੜਾ
ਆਲੂ ਤਾਂ ਹੁਣ ਦੇਖ ਲਓ ਜੀ, 30 ਰੁਪਏ, 35 ਰੁਪਏ ਆਲੂ ਹੋਇਆ ਪਿਆ, 50 ਰੁਪਏ ਕਿਲੋ ਪਿਆਜ਼ ਹੋਇਆ ਪਿਆ, ਟਮਾਟਰ 80 ਰੁਪਏ ਕਿਲੋ ਹੋਇਆ ਪਿਆ, ਕੱਦੂ 80 ਰੁਪਏ ਕਿਲੋ ਹੈ। ਸਬਜ਼ੀਆਂ ਬਹੁਤ ਮਹਿੰਗੀਆਂ ਨੇ ਜੀ, ਗਰੀਬ ਬੰਦੇ ਦੇ ਪੜਤੇ ਤੋਂ ਬਾਹਰ ਨੇ। ਨਹੀਂ ਬੰਦਾ, ਗਰੀਬ ਬੰਦਾ ਨਹੀਂ ਖਾ ਸਕਦਾ। ਅਮੀਰਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਸਰਦਾ ਨਹੀਂ, ਉਹ ਲੈ ਹੀ ਲੈਂਦੇ ਆ।
ਜੇ ਤੁਸੀਂ ਗਰੀਬ ਬੰਦੇ ਦੀ ਗੱਲ ਕੀਤੀ ਤਾਂ ਬਹੁਤ ਸਾਰੇ ਕਹਿੰਦੇ ਵੀ ਜੇ ਗਰੀਬ ਆ ਤਾਂ ਚਟਨੀ ਨਾਲ ਗੁਜ਼ਾਰਾ ਕਰ ਲਾਂਗੇ, ਪਰ ਜਿਹੜੇ ਚੁੱਬੜਾਂ ਦਾ ਰੇਟ ਆ ਉਹ ਵੀ 80-85 ਰੁਪਏ ਕਿਲੋ ਹੈ।
ਚਿੱਬੜ ਵੀ ਅਸੀਂ 20 ਰੁਪਏ ਪਾਈਆ ਦੱਸਦੇ ਹਾਂ ਜੀ, ਚਿੱਬੜ ਕੀ ਖਾਊਗਾ ਗਰੀਬ ਬੰਦਾ ਜੀ। ਗੱਲ ਸਹੀ ਹੈ ਤੁਹਾਡੀ, ਚਿੱਬੜ ਵੀ ਹੁਣ 80 ਰੁਪਏ ਕਿਲੋ ਹੋਏ ਪਏ ਆ ਜੀ। ਸਬਜ਼ੀਆਂ ਮਹਿੰਗੀਆਂ ਨੇ, ਚਿੱਬੜਾਂ ਦੇ ਭਾਅ ਨੂੰ ਵੀ ਉਛਾਲ ਆ ਗਿਆ ਜੀ। ਹਾਂਜੀ, ਹਾਂਜੀ, ਹਾਂਜੀ।
ਜਦੋਂ ਹੁਣ ਅੱਗੇ ਤੁਸੀਂ ਰੇਟ ਦੱਸਦੇ ਹੁੰਦੇ ਸੀਗੇ, ਕਿਲੋਆਂ ਦਾ ਰੇਟ ਦੱਸਦੇ ਹੁੰਦੇ ਵੀ ਆਹ ਸਬਜ਼ੀ ਆ ਇੰਨੇ ਰੁਪਏ ਦੀ ਕਿਲੋ ਆ, ਪਰ ਅੱਜ ਕੱਲ੍ਹ ਜਿਹੜਾ ਸਬਜ਼ੀਆਂ ਦੇ ਰੇਟ ਆ, ਕਿਸੇ ਵੀ ਦੁਕਾਨਦਾਰ ਕੋਲੇ ਜਾਂਦੇ ਆ ਤਾਂ ਉਹ ਪਾਈਆ ਦਾ ਰੇਟ ਦੱਸਦੇ ਆ ਜੀ।
ਹਾਂਜੀ, ਹੁਣ ਮਜਬੂਰੀ ਹੈ ਜੀ। ਹੁਣ ਗਾਹਕ ਨੂੰ 80 ਰੁਪਏ ਕਿਲੋ ਕਵਾਂਗੇ, ਗਾਹਕ ਅੱਗੇ ਤੁਰ ਪੈਂਦੇ ਜੀ। ਹੁਣ ਗਾਹਕ ਨੂੰ ਕਹਿੰਦੇ ਆ 20 ਰੁਪਏ ਪਾਈ ਹੈ, ਗਾਹਕ ਨੇ ਅੱਧਾ ਕਿਲੋ ਲੈ ਲੈਂਦਾ, ਕੋਈ ਪਾਈਆ ਲੈ ਲੈਂਦਾ ਜੀ। ਪਹਿਲਾਂ ਅਸੀਂ ਪਸੇਰੀ ਦਾ ਭਾਅ ਦੱਸਦੇ ਹੁੰਦੇ ਸੀਗੇ, ਜਦੋਂ 10 20 ਰੁਪਏ ਕਿਲੋ ਸਬਜ਼ੀ ਸੀ ਨਾ, ਅਸੀਂ ਕਹਿੰਦੇ ਜੀ 100 ਰੁਪਏ ਪਸੇਰੀ ਹੈ, 50 ਰੁਪਏ ਪਸੇਰੀ ਹੈ ਜੀ। ਹੁਣ ਤਾਂ ਅਸੀਂ ਪਾਈਆ ਦਾ ਅੱਧਾ ਕਿਲੋ ਦਾ ਭਾਅ ਦੱਸਦੇ ਹਾਂ ਜੀ, ਗਾਹਕ ਉਹ ਵੀ ਮਸਾਂ ਲੈ ਕੇ ਜਾਂਦਾ। ਮੰਡੀ 'ਚ ਗਾਹਕ ਹੀ ਹੈ ਨਹੀਂ ਗਾ ਹੁਣ ਤਾਂ। ਹਾਂਜੀ।
ਜਦੋਂ ਗਾਹਕਾਂ ਦੇ ਹੱਥਾਂ ਦੇ ਵਿੱਚ ਅੱਗੇ ਝੋਲੇ ਦੇਖਦੇ ਹੁੰਦੇ ਪਰ ਜਿਹੜੇ ਹੁਣ ਲਿਫਾਫੇ ਦੇਖਦੇ ਆ, ਛੋਟੇ ਛੋਟੇ ਪਾਈਆ ਵਾਲੇ ਲਿਫਾਫੇ ਹੁੰਦੇ।
ਖਾਲੀ ਜਾਂਦੇ ਆ ਜੀ ਗਾਹਕ, ਲਿਫਾਫੇ ਨੂੰ ਲੈ ਕੇ ਜਾਂਦੇ ਹੁਣ ਤਾਂ। ਹੁਣ ਤਾਂ ਪਾਈਆ ਅੱਧਾ ਕਿਲੋ 2 ਕਿਲੋ ਕੋਈ ਸਬਜ਼ੀ ਲੈ ਗਿਆ। ਆਹ ਸਰਦਾਰ ਜੀ ਚੱਲਿਆ, ਦੇਖੋ ਮਾੜਾ ਮਾਰੋ ਕੈਮਰਾ, ਇਹ ਪਾਈਆ ਪਾਈਆ ਸਬਜ਼ੀ ਲੈ ਕੇ ਜਾ ਰਹੇ ਆ। ਹਾਂਜੀ, ਟਾਈਮ ਹੈ ਜਾ ਆਇਆ ਪਿਆ ਜੀ, ਹੁਣ ਤਾਂ ਝੋਲੇ ਵਾਲਾ ਕੰਮ ਹੀ ਖਤਮ ਹੋ ਗਿਆ। ਪਹਿਲਾਂ ਦੋ ਦੋ ਝੋਲੇ ਭਰ ਕੇ ਲੈ ਕੇ ਜਾਂਦੇ ਸੀਗੇ।
ਜਿਹੜੀਆਂ ਸਬਜ਼ੀਆਂ ਇਹਨਾਂ ਦੇ ਸਾਰੀਆਂ ਦੇ ਰੇਟ ਦੱਸ ਦੋਗੇ ਜੇ ਕੀ ਰੇਟ ਕੀ ਹੈ ਇਹਨਾਂ ਦੇ?
ਸਬਜ਼ੀਆਂ ਦੇ ਰੇਟਾਂ ਦਾ ਜੀ ਬਹੁਤ ਬੁਰਾ ਹਾਲ ਹੈ ਜੀ। ਅਰਬੀ ਦੇਖ ਲਓ ਜੀ, ਜਿਹੜੀ ਪਿਛਲੇ ਮਹੀਨੇ 20 ਰੁਪਏ ਕਿਲੋ ਸੀ, ਅੱਜ 50 60 ਰੁਪਏ ਕਿਲੋ ਅਰਬੀ ਹੈ। ਭਿੰਡੀ 60 ਰੁਪਏ ਕਿਲੋ ਹੋ ਗਈ। ਆ ਕੱਦੂ ਲੋਕੀ 80 ਰੁਪਏ ਕਿਲੋ, ਬੀਨਸ ਫਲੀ, ਗਵਾਰਾ ਫਲੀ, ਚੌਲੇ ਫਲੀ ਲੋਕ ਖਾ ਲੈਂਦੇ ਸੀਗੇ, ਇਹ ਵੀ 80 ਰੁਪਏ ਤੋਂ ਘੱਟ ਨਹੀਂ ਹੈ ਮੰਡੀ 'ਚ। ਟਮਾਟਰ 80 ਰੁਪਏ ਕਿਲੋ ਹੈ ਜੀ। ਟਮਾਟਰ ਨੇ ਗੱਡੀ ਚਲਾਣੀ ਹੈ ਸਾਰੀ, ਆਲੂ ਪਿਆਜ਼ ਨੇ ਗੱਡੀ ਚਲਾਣੀ, ਉਹ ਵੀ ਮਹਿੰਗੇ ਹੈ। ਪਿਆਜ਼ 50 ਰੁਪਏ, ਆਲੂ 30 ਰੁਪਏ ਕਿਲੋ, ਬਹੁਤ ਬੁਰਾ ਹਾਲ ਹੈ ਜੀ।
ਤੁਸੀਂ ਜਦੋਂ ਖਰੀਦਣ ਜਾਂਦੇ ਆ, ਅੱਗੇ ਤੁਹਾਡਾ ਉਹਨੇ ਕੁ ਪੈਸਿਆਂ ਦੇ ਵਿੱਚ ਹੀ ਆ ਜਾਂਦਾ ਹੋਣਾ ਤੁਹਾਡਾ ਰਿਟੇਲ ਮੰਡੀ ਦੇ ਵਿੱਚ, ਤੇ ਜਦੋਂ ਆਹ ਹੁਣ ਵੇਚਦੇ ਇੱਥੇ ਆ ਕੇ ਤਾਂ ਹੋਰ ਵੀ ਮਹਿੰਗਾ ਵਿਕਦਾ।
ਸਬਜ਼ੀ ਪਹਿਲਾਂ ਅਸੀਂ ਲੈਂਦੇ ਸੀ ਨਾ ਜੀ, 50% ਸਬਜ਼ੀ ਹੁਣ ਆ ਰਹੀ ਹੈ। ਪਹਿਲਾਂ ਅਸੀਂ ਸਬਜ਼ੀ ਲੈਂਦੇ ਸੀ, ਫੁੱਲ ਹੁੰਦੀ ਸੀ ਮੰਡੀ, ਸਬਜ਼ੀ ਆ ਬਹੁਤ ਰਹੀ ਸੀ, ਜਿਹੜੇ ਰੇਟ ਅਸੀਂ ਆੜ੍ਹਤੀ ਨੂੰ ਕਹਿੰਦੇ ਸੀ ਉਹ ਦੇ ਦਿੰਦੇ ਸੀ। ਹੁਣ ਤਾਂ ਜੇ ਕੋਈ ਸਬਜ਼ੀ ਆ ਰਹੀ ਹੈ ਤਾਂ ਲੈਣ ਵਾਲੇ 100 ਗਾਹਕ ਨੇ, ਸਬਜ਼ੀ ਦੇ 20 ਨਗ ਨੇ। ਬੋਲੀ ਤੇ ਸਬਜ਼ੀ ਵਿਕਦੀ ਹੈ, ਮਹਿੰਗੀ ਸਬਜ਼ੀ ਵਿਕ ਰਹੀ ਹੈ, ਤੇ ਇਸ ਕਰਕੇ ਉਛਾਲ ਹੈ ਜੀ ਸਬਜ਼ੀ ਨੂੰ। ਹਾਂਜੀ।
ਜੀ, ਤੁਸੀਂ ਸੁਣ ਚੁੱਕੇ ਆ ਦੁਕਾਨ ਦੇ ਜਿਹੜੇ ਵਿਕਰੇਤਾ ਹੈ, ਉਹਨਾਂ ਦੇ ਰੇਟ ਵੀ ਸੁਣ ਚੁੱਕੇ, ਉਹਨਾਂ ਦੇ ਜਿਹੜੀ ਗੱਲਬਾਤ ਉਹਨਾਂ ਨਾਲ ਕੀਤੀ ਤੇ ਬਹੁਤ ਅੱਛਾ ਲੱਗਿਆ। ਉਹਨਾਂ ਨੇ ਦੱਸਿਆ ਕਿ ਜਿਹੜੀ ਸਬਜ਼ੀ ਦੇ ਰੇਟ ਹੈ ਅਸਮਾਨ ਨੂੰ ਛੂਹੇ ਹੋਏ ਹੈ, ਪਰ ਜਿਹੜੇ ਗਰੀਬ ਕਸਟਮਰ ਆ ਉਹ ਇੱਥੇ ਅੱਜ ਕੱਲ੍ਹ ਨਹੀਂ ਆ ਰਹੇ ਤੇ ਆਮ ਵਿਅਕਤੀ ਹੈ ਜਿਹੜਾ ਉਹਨਾਂ ਦਾ ਬਸ ਤੋਂ ਬਾਹਰ ਹੋਇਆ ਪਿਆ ਸਬਜ਼ੀ ਰੇਟ ਹੈ। ਤੁਸੀਂ ਦੇਖ ਰਹੇ ਹੋ ਬਠਿੰਡਾ ਤੋਂ Sartar News ਤੇ ਮੈਂ ਸਰੋਵਰ ਰਾਇਖਾਨਾ।
अब तक के लिए बस इतना ही, फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar News।